ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ।
ਝੰਡੇ ਦਾ ਟਾਈਮ ਹੀ ਹੈ ਕੁੜੀਆਂ ਵਾਸਤੇ।
ਬੱਬੂ ਭਾਜੀ, ਜਾਣਕਾਰੀ ਦਿਓ ਜਿੱਥੇ ਢਾਹ ਲੱਗਣ ਦੀ ਆ ਆਹ ਜਿਹੜੇ ਬੰਨ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖੜੇ ਹਾਂ ਬਸਤੀ ਲਾਲ ਸਿੰਘ ਵਾਲੀ ਤੇ ਸਰਹਾਲੀ ਵਾਲਿਆਂ ਦੀਆਂ ਬੈਕਾਂ ਦੇ ਸਾਹਮਣੇ ਜਿਹੜਾ ਵਾ ਉਹ ਢਿੱਗਾਂ ਜਿਹੜੀਆਂ ਵਾ ਲਗਾਤਾਰ ਡਿੱਗ ਰਹੀਆਂ ਵਾ, ਜਿਹੜੀਆਂ ਆਪਣੀਆਂ ਸਰਹਾਲੀ ਵਾਲੀ ਘਰ ਦੇ ਜਾਣੀ ਕਿ ਇੱਧਰ ਘੜੋਮਾ ਵਾਲੀ ਸਾਈਡ ਨੂੰ ਢਿੱਗਾਂ ਡਿੱਗ ਰਹੀਆਂ ਬੰਨ੍ਹ ਦੇ ਉੱਤੋਂ। ਬਹੁਤ ਬੰਨ੍ਹ ਜਾਣੀ ਕਿ ਜਿੱਥੇ ਸੜਕ ਬਣੀ ਉਹ ਬੰਨ੍ਹ ਉੱਥੋਂ ਤੱਕ ਹੀ ਰਹਿ ਗਿਆ ਵਾ, ਢਿੱਗਾਂ ਬਹੁਤ ਡਿੱਗ ਰਹੀਆਂ ਵਾ ਤੇ ਇੱਥੇ ਸੰਗਤ ਵੀ ਬਹੁਤ ਘਟ ਗਈ ਆ। ਹੁਣ ਰਾਤ ਨੂੰ ਆਪਾਂ ਸਾਰੀ ਰਾਤ ਪਹਿਰਾ ਦੇਤਾ। ਇਸ ਵਕਤ ਜਿਹੜਾ ਵਾ ਟਾਈਮ ਪੰਜ ਵੱਜ ਚੁੱਕੇ ਆ, ਤਿੰਨ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਸਵੇਰ ਦੇ ਪੰਜ ਵੱਜ ਚੁੱਕੇ ਆ ਤੇ ਸੰਗਤ ਤਕਰੀਬਨ ਉੱਠ ਹੀ ਚੁੱਕੀ ਹੋਊਗੀ। ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਸੰਗਤ ਜਿਹੜੇ ਆ ਹੁਣ ਟਰਾਲੇ ਜਿਹੜੇ ਜੇਸੀਬੀ ਲਾ ਕੇ ਇੱਥੇ ਮੇਰੇ ਵੀ ਮਿੱਟੀ ਦੇ ਟਰਾਲੇ ਭਰ ਕੇ ਲਿਆਈਏ, ਮਿੱਟੀ ਪਾਈਏ ਦੂਸਰੀ ਸਾਈਡ। ਉਹ ਢਿੱਗਾਂ ਬਹੁਤ ਡਿੱਗ ਗਈਆਂ ਰਾਤ ਦੀਆਂ। ਬੰਨ ਜਿਹੜਾ ਵਾ ਜਿਹੜਾ ਸੜਕ ਤੱਕ ਢਹਿ ਗਿਆ ਉਧਰਲੀ ਸਾਈਡ ਤੋਂ, ਦੋ ਤਿੰਨ ਜਗ੍ਹਾ ਤੋਂ ਜਿਹੜਾ ਬੰਨ ਆ ਉਹ ਢਹਿ ਚੁੱਕਾ। ਤੁਹਾਨੂੰ ਵਿਖਾ ਦਿੰਨੇ ਜਾ ਕੇ ਉੱਥੇ ਵੀ ਬੰਨ ਜਿਹੜਾ ਹੁਣ ਇੱਧਰ ਵੀ ਬਾਰਿਸ਼ ਪੈ ਰਹੀ, ਅਸੀਂ ਇੱਥੇ ਤੰਬੂ ਲਾਇਆ ਹੋਇਆ ਛੋਟਾ ਜਿਹਾ, ਉਹਦੇ ਵਿੱਚ ਬੈਠੇ ਆ। ਸੰਗਤਾਂ ਜਿਹੜੀ ਸਾਰੀ ਆ ਤੰਬੂ ਦੇ ਵਿੱਚ ਬਾਰਿਸ਼ ਹੋ ਰਹੀ ਆ। ਬਾਰਿਸ਼ ਹੋਣ ਦੇ ਬਾਵਜੂਦ ਕਰਕੇ ਸੰਗਤ ਇੱਥੇ ਬੈਠੀ ਆ, ਦੋ ਦੋ ਜਾਣੇ ਵੀਰ ਉੱਥੇ ਜਾ ਕੇ ਨਿਗਾਹ ਮਾਰਨ ਡਏ ਆ ਤੇ ਤੁਹਾਨੂੰ ਹੁਣੇ ਬੰਨ ਦੇ ਹਾਲਾਤ ਵਿਖਾਉਣੇ ਕੀ ਹਾਲਾਤ ਆ। ਡਾਕਲਾ ਵੀਡੀਓ ਆ। ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਆਹ ਵੇਖ ਲਓ, ਆੜੀਆਂ ਬੰਨ ਦੇ ਨਾਲ ਨਾਲ ਵੇਖੋ ਆ ਦੋ ਤਿੰਨ ਜਗ੍ਹਾ ਤੋਂ ਜਿਹੜੀਆਂ ਢਿੱਗਾਂ ਡਿੱਗ ਚੁੱਕੀਆਂ ਵਾ ਤੇ ਬਿਲਕੁਲ ਸੜਕ ਦੇ ਨਾਲ ਤੱਕ ਆ ਚੁੱਕਾ ਵਾ ਡਿੱਗ ਡਿੱਗ ਕੇ ਢਿੱਗਾਂ ਜਿਹੜਾ ਵਾ। ਵੇਖੋ ਇੱਥੇ ਮਿੱਟੀ ਦੀ ਬਹੁਤ ਜ਼ਰੂਰਤ ਆ। ਟਰਾਲੇ ਭਰ ਭਰ ਕੇ ਆਪਾਂ ਮਿੱਟੀ ਦੇ ਲਿਆਈਏ, ਜੇਸੀਬੀ ਲਾ ਕੇ ਮਿੱਟੀ ਦੇ ਟਰਾਲੇ ਭਰ ਕੇ ਲਿਆਈਏ। ਤੇ ਆਹ ਜਿਹੜੇ ਖੱਪੇ ਆ ਵੇਖੋ ਕਿੱਦਾਂ ਖੱਪੇ ਪੈ ਗਏ ਰਾਤ ਦੇ। ਆਹ ਬੇਰੀ ਵੇਖੋ, ਬੇਰੀ ਕਿੱਦਾਂ ਪਰਲੀ ਸਾਈਡ ਨੂੰ ਸਾਰੀ ਡਿੱਗ ਚੁੱਕੀ ਆ ਤੇ ਨਾਲ ਨਾਲ ਜਿਹੜੀਆਂ ਸਾਰੀਆਂ ਢਿੱਗਾਂ ਵੇਖੋ ਡਿੱਗਣ ਡਈਆਂ ਵਾ। ਅੱਗੇ ਲੈ
ਵੀਰ ਜੀ, ਵੱਧ ਤੋਂ ਵੱਧ ਬੇਨਤੀ ਹੈ ਕਿ ਇੱਥੇ ਪਹੁੰਚੋ, ਟਰਾਲੇ ਲੈ ਕੇ ਪਹੁੰਚੋ। ਵੇਖੋ ਜੀ ਕਿੰਨੇ ਕਿੰਨਾ ਗੈਪ ਪੈ ਗਿਆ ਉਧਰ ਸਾਹਮਣੇ, ਉਹ ਕਿੱਡਾ ਪਾੜ ਪੈਂਦਾ। ਇਹ ਬੰਨ ਤੋਂ ਦੂਸਰੀ ਸਾਈਡ ਦੀ ਵੀਡੀਓ ਆ ਜੀ। ਆ ਜਿਹੜੀ ਨਿਊਜ਼ ਬੰਨੀ ਨਾ, ਇਹਦੇ ਸਾਹਮਣੇ ਵੇਖੋ ਜੀ, ਆਪਾਂ ਜਿਹੜੀ ਮਹਾਂਪੁਰਖਾਂ ਨੇ ਸੰਤ ਬਾਬਾ ਸਰਹਾਲੀ ਸਾਹਿਬ ਵਾਲੇ ਜਾਂ ਸਿੰਘ ਹੀ ਆਪਣੇ ਸਭਰਾਵਾਂ ਵਾਲੇ ਜਾਂ ਘੜੁੰਮਾਂ ਵਾਲੇ, ਉਹਨਾਂ ਜਿਹੜੀ ਆ ਨਿਊਜ਼ ਬੰਨੀ ਉਹਦੇ ਸਾਹਮਣੇ ਵੀ ਆ ਵੇਖੋ ਕਿੰਨਾ ਕਿੰਨਾ
ਆ ਉਹਦੇ ਸਾਹਮਣੇ ਆ ਸਾਰੀਆਂ ਜਿਹੜੀਆਂ ਢਿੱਗਾਂ ਵੇਖੋ ਆ ਕਿੱਥੋਂ ਤੱਕ ਇਹਦੇ ਪੈਰ ਨਿਕਲ ਗਏ ਬੰਨ ਦੇ ਨਾਲ ਨਾਲ। ਉਹ ਵੇਖੋ ਸਾਰੇ ਆ ਸਾਰੇ ਪੈਰ ਨਿਕਲ ਗਏ ਨਾਲ ਨਾਲ, ਦੋ ਦੋ ਤਿੰਨ ਤਿੰਨ ਫੁੱਟ ਸੜਕ ਵਾਲੀ ਸਾਈਡ ਨੂੰ ਜਿਹੜਾ ਆ ਗਿਆ ਵਾ।
ਆ ਵੇਖ ਲਓ ਜੀ, ਦੋ ਦੋ ਫੁੱਟ ਤਿੰਨ ਤਿੰਨ ਫੁੱਟ ਗੈਪ ਪੈ ਗਿਆ ਜੀ। ਇਹ ਮੇਰੇ
ਤੇ ਆਪਾਂ ਤਕੜੇ ਹੋ ਕੇ ਤੜਕੇ ਤੜਕੇ ਮੋਰਚਾ ਮਾਰ ਲਈਏ। ਮੇਰੇ ਵੀਰ ਸਾਰੀ ਰਾਤ ਆਪਾਂ ਕੱਢਤੀ ਆ, ਸਾਰੀ ਰਾਤ ਇੱਥੇ ਆਪਾਂ ਹਾਜ਼ਰੀ ਭਰੀ ਆ, ਪਹਿਰਾ ਦਿੱਤਾ ਵਾ।
ਉਹ ਵੇਖੋ।
ਉਹ ਸਾਹਮਣੇ ਉਹ ਸਾਹਮਣੇ ਵੇਖੋ ਖੁੱਡਾਂ ਪੈ ਰਹੀਆਂ ਵਾ ਤੇ ਉਹ ਸਾਹਮਣੇ ਵੇਖੋ ਕਿੱਦਾਂ ਖੁੱਡਾਂ ਪੈ ਰਹੀਆਂ ਵਾ। ਬੰਨ ਦੇ ਹਾਲਾਤ ਜਿਹੜੇ ਆ ਬਹੁਤ ਨਾਜ਼ੁਕ ਆ ਮੇਰੇ ਵੀਰ, ਵੇਸਲੇ ਨਾ ਹੋਈਏ। ਤੇ ਇੱਥੇ ਪਹੁੰਚ ਗਏ ਆਪਾਂ, ਹੁਣ ਟਰਾਲੇ ਇੱਥੇ ਮਿੱਟੀ ਦੇ ਭਰ ਕੇ ਲਿਆਈਏ ਤੇ ਇੱਥੇ ਇਸ ਜਗ੍ਹਾ ਤੇ ਆ ਜਿਹੜੇ ਆ ਪੈ ਗਿਆ ਪਾੜ ਪੈਣ ਡੇ, ਇਹਦੇ ਵਿੱਚ ਆਪਾਂ ਮਿੱਟੀ ਟਰਾਲੇ ਲਾ ਦਈਏ, ਨਾਲ ਤੋੜਿਆਂ ਦੇ ਭਰ ਭਰ ਕੇ ਕਰੇਟ ਲਾ ਦਈਏ ਦੂਜੀ ਸਾਈਡ।